ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਹਾਂ ਬਿੰਦਰਪਾਲ। ਨਜ਼ਰ ਮਾਰਦੇ ਹਾਂ ਪੰਜਾਬ ਦੀਆਂ ਕੁਝ ਵੱਡੀਆਂ ਖਬਰਾਂ ਤੇ। ਆਮ ਆਦਮੀ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਨੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦੇ ਹਾਲ ਹੀ ਦੇ ਵਿੱਚ ਆਏ ਇੱਕ ਬਿਆਨ ਬਾਰੇ ਦਿੱਤਾ ਸਪਸ਼ਟੀਕਰਨ। ਕਿਹਾ ਕਿ ਮਨੀਸ਼ ਸਿਸੋਦੀਆ ਦੇ ਵਿਚਾਰ ਨੇ ਨਿੱਜੀ ਤੇ ਪਾਰਟੀ ਸਿਰਫ ਆਪਣੇ ਕੰਮ ਦੇ ਆਧਾਰ ਤੇ ਮੰਗੇਗੀ ਲੋਕਾਂ ਤੋਂ ਵੋਟ। ਅਮਨ ਅਰੋੜਾ ਨੇ ਚੰਡੀਗੜ੍ਹ ਵਿਖੇ ਨਕੋਦਰ ਹਲਕੇ ਦੇ ਕਈ ਸਮਾਜ ਸੇਵੀ ਤੇ ਸਾਬਕਾ ਅਕਾਲੀ ਆਗੂਆਂ ਨੂੰ ਕਰਵਾਇਆ ਪਾਰਟੀ ਦੇ ਵਿੱਚ ਸ਼ਾਮਲ। ਅਮਨ ਅਰੋੜਾ ਨੇ ਸਾਰਿਆਂ ਦਾ ਸਰੋਪਾ ਪਾ ਕੇ ਕੀਤਾ ਪਾਰਟੀ ਦੇ ਵਿੱਚ ਸਵਾਗਤ। ਕੈਨੇਡਾ ਆਧਾਰਿਤ ਸਤਪ੍ਰੀਤ ਸੱਤਾ ਦੇ ਖਿਲਾਫ ਇੰਟਰਪੋਲ ਨੇ ਜਾਰੀ ਕੀਤਾ ਬਲੂ ਕਾਰਨਰ ਨੋਟਿਸ। ਇਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਆਗੂ ਬਲਤੇਜ ਸਿੰਘ ਪੰਨੂ ਨੇ ਕਿਹਾ ਕਿ ਸੱਤਾ ਦੇ ਦੱਸੇ ਜਾਂਦੇ ਨੇ ਬਿਕਰਮ ਮਜੀਠੀਆ ਨਾਲ ਨਜ਼ਦੀਕੀ ਸਬੰਧ ਤੇ ਮੌਜੂਦਾ ਸਰਕਾਰ ਨੇ ਡਰੱਗ ਰੈਕੇਟ ਦੀ ਜਾਂਚ ਨੂੰ ਅੱਗੇ ਵਧਾਇਆ ਤਾਂ ਜਾਰੀ ਹੋਇਆ ਨੋਟਿਸ।
ਕੌਣ ਹੈ ਸਤਪ੍ਰੀਤ ਸਿੰਘ ਸੱਤਾ? ਜਦੋਂ ਹੁਣ ਬਲੂ ਕਾਰਨਰ ਨੋਟਿਸ ਜਾਰੀ ਹੋਇਆ ਤਾਂ ਹਰੇਕ ਬੰਦੇ ਦੇ ਦਿਮਾਗ ਦੇ ਵਿੱਚ ਇੱਕ ਸਵਾਲ ਆ ਰਿਹਾ ਕਿ 13-14 ਤੋਂ ਗਾਇਬ ਹੋਇਆ ਨਾਮ 2025 ਦੇ ਵਿੱਚ ਇੱਕਦਮ ਚਰਚਿਤ ਕਿਵੇਂ ਹੋ ਗਿਆ? ਕਿਉਂਕਿ ਵੱਖ-ਵੱਖ ਜਾਂਚਾਂ ਦੇ ਵਿੱਚ ਜਦੋਂ ਇੰਟਰਨੈਸ਼ਨਲ ਡਰੱਗ ਰੈਕੇਟ ਦੀ ਗੱਲ ਆਉਂਦੀ ਹੈ, ਜਦੋਂ ਭੋਲੇ ਨੇ ਨਾਮ ਲਿਆ ਸੀ ਬਿਕਰਮ ਮਜੀਠੀਏ ਦਾ, ਉਸ ਤੋਂ ਬਾਅਦ ਸਤਪ੍ਰੀਤ ਸੱਤਾ ਦੇ ਚਰਚੇ ਸ਼ੁਰੂ ਹੋਏ ਸਨ। ਸਤਪ੍ਰੀਤ ਸੱਤਾ ਜੋ ਕਿ ਬਿਕਰਮ ਮਜੀਠੀਆ ਦੇ ਬੇਹੱਦ ਨਜ਼ਦੀਕੀਆਂ ਦੇ ਵਿੱਚੋਂ ਜਾਣਿਆ ਜਾਂਦਾ ਹੈ, ਉਹਦੇ ਵਿਆਹ ਸਮਾਗਮਾਂ ਦੇ ਵਿੱਚ ਸ਼ਾਮਲ ਸੀ, ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਸ਼ਾਮਲ ਰਿਹਾ, ਬਲਕਿ ਇੱਕ ਵੇਲੇ ਬਿਕਰਮ ਮਜੀਠੀਆ ਦਾ ਬਹੁਤਾ ਕੰਮਕਾਜ ਉਹੀ ਸੰਭਾਲਦਾ ਸੀ। ਸਰਕਾਰੀ ਗੱਡੀਆਂ ਉਹਨੂੰ ਦਿੱਤੀਆਂ ਹੋਈਆਂ ਸੀ, ਸਰਕਾਰੀ ਕੋਠੀ ਉਹਨੂੰ ਦਿੱਤੀ ਹੋਈ ਸੀ। ਕੰਮ ਉਹਦਾ ਕੀ ਸੀਗਾ ਕਿ ਇੱਥੋਂ ਜਿਹੜੇ ਨਸ਼ੇ ਬਣਾਉਣ ਵਾਲੀਆਂ ਮੈਡੀਸਨ ਤੇ ਲਿਕੁਇਡ ਜਿਹੜਾ ਸੀ ਉਹ ਇੰਟਰਨੈਸ਼ਨਲ ਤੌਰ ਦੇ ਉੱਤੇ ਸਮਗਲ ਕੀਤਾ ਜਾਂਦਾ ਸੀ। ਬਲੂ ਕਾਰਨਰ ਨੋਟਿਸ ਉਹਦਾ ਤਾਂ ਹੁਣ ਜਾਰੀ ਹੋਇਆ ਕਿ ਇਸ ਜਾਂਚ ਨੂੰ ਮੌਜੂਦਾ ਸਰਕਾਰ ਨੇ ਅੱਗੇ ਵਧਾਇਆ। ਇੱਕ ਨਾਮ ਜਿਹੜਾ ਸਭ ਤੋਂ ਵੱਡਾ ਉੱਭਰ ਕੇ ਸਾਹਮਣੇ ਆਇਆ ਉਹ ਸਤਪ੍ਰੀਤ ਸੱਤਾ ਹੈ। ਇਹ ਨਾਮ ਅਖੀਰਲਾ ਨਹੀਂ ਹੈ, ਇੰਟਰਨੈਸ਼ਨਲ ਡਰੱਗ ਰੈਕੇਟ ਦੀ ਹਰ ਤੰਦ ਤੱਕ ਪਹੁੰਚਿਆ ਜਾਵੇਗਾ।
ਬਰਨਾਲਾ ਜ਼ਿਲ੍ਹੇ ਦੀ ਮਹਿਲ ਕਲਾਂ ਪੁਲਿਸ ਨੇ 15 ਅਗਸਤ ਮੌਕੇ ਹਲਕਾ ਵਿਧਾਇਕ ਕੁਲਵੰਤ ਸਿੰਘ ਪੰਡੋਰੀ ਦੀ ਕੋਠੀ ਸਮੇਤ ਪਿੰਡ ਦੀਆਂ ਕਈ ਹੋਰਨਾਂ ਥਾਵਾਂ ਤੇ ਵੱਖਵਾਦੀ ਨਾਅਰੇ ਲਿਖਣ ਵਾਲੇ ਤਿੰਨ ਨੌਜਵਾਨਾਂ ਨੂੰ ਕੀਤਾ ਗ੍ਰਿਫਤਾਰ। ਅਦਾਲਤ ਵਿੱਚ ਪੇਸ਼ ਕਰਕੇ ਸ਼ੁਰੂ ਕੀਤੀ ਜਾਏਗੀ ਅਗਲੀ ਕਾਰਵਾਈ। ਸਾਬਕਾ ਸਿਹਤ ਮੰਤਰੀ ਵਿਜੇ ਸਿੰਗਲਾ ਦੀ 1% ਕਮਿਸ਼ਨ ਮੰਗਣ ਦੇ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਦਾਖਲ ਕੀਤੀ ਗਈ ਕਲੋਜ਼ਰ ਰਿਪੋਰਟ ਤੇ ਹੋਈ ਮੋਹਾਲੀ ਅਦਾਲਤ ਵਿੱਚ ਸੁਣਵਾਈ। ਮਾਮਲੇ ਦੀ ਅਗਲੀ ਸੁਣਵਾਈ ਹੋਵੇਗੀ 21 ਅਗਸਤ ਨੂੰ। ਨਵੇਂ ਬਣੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਮਾਝੇ ਦੇ ਟਕਸਾਲੀ ਆਗੂ ਰਤਨ ਸਿੰਘ ਅਜਨਾਲਾ ਦੇ ਨਾਲ ਕੀਤੀ ਮੁਲਾਕਾਤ। ਕਿਹਾ ਜਿੰਨੇ ਵੀ ਟਕਸਾਲੀ ਅਕਾਲੀ ਆਗੂ ਨੇ ਉਹਨਾਂ ਨੂੰ ਕੀਤਾ ਜਾਏਗਾ ਪਰਿਵਾਰ ਦੇ ਵਿੱਚ ਸ਼ਾਮਲ ਤੇ ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਕੀਤਾ ਜਾਵੇਗਾ ਪਾਰਟੀ ਪਲੇਟਫਾਰਮ ਤੇ ਵਿਚਾਰ। ਜਲੰਧਰ ਕਾਊਂਟਰ ਇੰਟੈਲੀਜੈਂਸ ਵੱਲੋਂ ਬੀਤੇ ਦਿਨ ਗ੍ਰਿਫਤਾਰ ਕੀਤੇ ਗਏ ਦੋ ਵਿਅਕਤੀਆਂ ਤੋਂ ਪੁੱਛਗਿੱਛ ਦੇ ਆਧਾਰ ਤੇ ਪੁਲਿਸ ਨੇ ਦੋ ਹੋਰ ਮੁਲਜ਼ਮ ਕੀਤੇ ਗ੍ਰਿਫਤਾਰ। ਦੋਵਾਂ ਕੋਲੋਂ ਇੱਕ ਹੈਂਡ ਗ੍ਰਨੇਡ ਹੋਇਆ ਬਰਾਮਦ। ਡੀਜੀਪੀ ਗੌਰਵ ਯਾਦਵ ਨੇ ਦਿੱਤੀ ਜਾਣਕਾਰੀ।
ਪਟਿਆਲਾ ਦੇ ਰਾਜਪੁਰਾ ਦੇ ਵਿੱਚ ਇੱਕ ਕਾਤਲ ਤੇ ਪੁਲਿਸ ਦਰਮਿਆਨ ਹੋਈ ਮੁੱਠਭੇੜ। ਫਰਾਰ ਚੱਲ ਰਹੇ ਕਾਤਲ ਨੇ ਪੁਲਿਸ ਤੇ ਚਲਾਈਆਂ ਗੋਲੀਆਂ। ਪੁਲਿਸ ਨੇ ਮੁਲਜ਼ਮ ਦੀ ਲੱਤ ਵਿੱਚ ਗੋਲੀ ਮਾਰ ਕੇ ਕੀਤਾ ਗ੍ਰਿਫਤਾਰ।
ਬੀਤੇ ਦਿਨੀ 20 ਤਰੀਕ ਦੀ ਦੇਰ ਸ਼ਾਮ ਨੂੰ ਤਰਸੇਮ ਸਿੰਘ ਨਾਮ ਦੇ, ਗੱਜੂ ਖੇੜਾ ਵਾਸੀ ਤਰਸੇਮ ਸਿੰਘ ਨਾਮ ਦੇ ਇੱਕ ਬੰਦੇ ਦਾ ਕਤਲ ਹੋਇਆ ਸੀ ਤੇ ਉਹਦੇ 'ਚ ਲੋੜੀਂਦਾ ਜਿਹੜਾ ਇਹ ਕਾਤਲ ਸੀਗਾ ਗੁਰਪ੍ਰੀਤ ਸਿੰਘ ਉਰਫ ਟੌਂਟਾ, ਅੱਜ ਇਹਦੀ ਡੀਐਸਪੀ ਰਾਜਪੁਰਾ ਤੇ ਐਸਐਚਓ ਬਨੂੜ ਤੇ ਐਸਪੀ ਡੀ 34 ਸੀਆਈਏ ਪਟਿਆਲਾ ਦੀ ਟੀਮਾਂ ਨੂੰ ਇਹਦੀ ਮੂਵਮੈਂਟ ਬਾਰੇ ਇਨਫੋਰਮੇਸ਼ਨ ਸੀਗੀ ਤੇ ਜਦੋਂ ਇਹਦੀ ਮੂਵਮੈਂਟ ਟਰੇਸ ਕਰਦੇ ਹੋਏ ਇਹਨੂੰ ਰਾਉਂਡ ਅਪ ਕੀਤਾ ਗਿਆ ਤੇ ਇਹਨੇ 3 ਤੋਂ 4 ਰੌਂਦ ਭੱਜਣ ਦੀ ਨੀਅਤ ਨਾਲ ਤੇ ਜਾਨੀ ਮਾਰਨ ਦੀ ਨੀਅਤ ਨਾਲ ਪੁਲਿਸ ਪਾਰਟੀ ਤੇ ਫਾਇਰ ਕੀਤੇ। ਪੁਲਿਸ ਪਾਰਟੀ ਨੇ ਜਵਾਬੀ ਫਾਇਰ ਕਰਦੇ ਹੋਏ ਤੇ ਬੜੀ ਬਹਾਦਰੀ ਨਾਲ ਇਹਦਾ ਮੁਕਾਬਲਾ ਕੀਤਾ ਤੇ ਇਹਦੇ ਲੈਗ 'ਚ ਇੱਕ ਲੈਗ ਸ਼ਾਟ ਦੀ ਇੰਜਰੀ ਹੋਈ ਹੈ। ਉਸ ਤੋਂ ਬਾਅਦ ਇਹਨੂੰ ਜਾਬਤੇ ਅਨੁਸਾਰ ਗ੍ਰਿਫਤਾਰ ਕਰਕੇ ਸਿਵਲ ਹਸਪਤਾਲ 'ਚ ਜੀਰੇ ਇਲਾਜ ਇਹਨੂੰ ਦਾਖਲ ਕਰਾਇਆ ਗਿਆ। ਇੱਥੇ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਇਸ ਇਨਸਾਨ ਤੇ ਪਹਿਲਾਂ ਵੀ ਡਕੈਤੀ ਦੇ ਤੇ ਇਰਾਦਾ ਕਤਲ ਦੇ 2-3 ਹੋਰ ਮੁਕੱਦਮੇ ਵੀ ਦਰਜ ਆ ਤੇ ਇਹਦੇ ਤੋਂ 315 ਬੋਰ ਦਾ ਇੱਕ ਦੇਸੀ ਪਿਸਤੌਲ ਵੀ ਅਸੀਂ ਬਰਾਮਦ ਕੀਤਾ ਤੇ ਜਿਹੜੀ ਇਹਦੇ ਮੋਟਰਸਾਈਕਲ ਬਰਾਮਦ ਹੋਈ ਹੈ, ਉਹ ਵੀ ਚੋਰੀ ਦੀ ਮੋਟਰਸਾਈਕਲ ਸੀਗੀ।
ਲਾਰੈਂਸ ਬਿਸ਼ਨੋਈ ਦੀ ਜੇਲ੍ਹ ਇੰਟਰਵਿਊ ਦੇ ਮਾਮਲੇ ਵਿੱਚ ਬਣੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਹਾਈ ਕੋਰਟ ਨੂੰ ਸੌਂਪੀ ਆਪਣੀ ਰਿਪੋਰਟ। ਅਦਾਲਤ ਨੇ ਰਿਪੋਰਟ ਦਾ ਅਧਿਐਨ ਕਰਨ ਤੋਂ ਬਾਅਦ ਆਖੀ ਅਗਲੇ ਹੁਕਮ ਜਾਰੀ ਕਰਨ ਦੀ ਗੱਲ। ਤਰਨਤਾਰਨ ਜ਼ਿਲ੍ਹੇ ਦੇ ਪਿੰਡ ਠਰੂ ਦੇ ਵਿੱਚ ਇੱਕ ਬੰਦ ਪਈ ਮਿੱਲ ਵਿੱਚੋਂ ਮਿਲੀ ਵਿਸਫੋਟਕ ਸਮੱਗਰੀ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਦੌਰਾਨ ਬਰਾਮਦ ਕੀਤੇ ਗ੍ਰਨੇਡ ਤੇ ਇਲਾਕੇ ਨੂੰ ਤੁਰੰਤ ਕੀਤਾ ਗਿਆ ਸੀਲ। ਬੰਬ ਸਕੁਐਡ ਟੀਮ ਨੂੰ ਵੀ ਦਿੱਤੀ ਸੂਚਨਾ। ਤਾਂ ਅਸੀਂ ਪੰਜਾਬ ਦੇ ਕੁਝ ਵੱਡੀਆਂ ਖਬਰਾਂ ਤਾਜ਼ਾ ਤੇ ਹੋਰ ਜਾਣਕਾਰੀ ਲਈ ਜੁੜੇ ਰਹੋ jagbani ਟੀਵੀ ਨਾਲ। ਸਾਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।